ਦੋਸਤੋ, ਕਿਸੇ ਨੇ ਕੀ ਖੂਬ ਕਿਹਾ ਏ ਕਿ ਦੂਜਿਆਂ ਨੂੰ ਮੁਸੀਬਤ ਵਿੱਚ ਦੇਖ ਕੇ ਖੁਸ਼ ਹੋਣਾ ਬੰਦ ਕਰੋ, ਦੇਖਿਓ ਪਰਮਾਤਮਾ ਕਿਤੇ ਤੁਹਾਨੂੰ ਉਹੀ ਨਾ ਗਿਫਟ ਕਰ ਦੇਵੇ। ਕਿਉਂਕਿ ਅਸੀਂ ਅਰਦਾਸ ਕਰਕੇ ਪਰਮਾਤਮਾ ਤੋਂ ਅਕਸਰ ਉਹੀ ਚੀਜ਼ ਮੰਗਦੇ ਹਾਂ ਜਿਹਦੇ ਨਾਲ ਸਾਨੂੰ ਖੁਸ਼ੀ ਮਿਲਦੀ ਹੈ। ਹੈਲੋ ਦੋਸਤੋ, Ruhani guru ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਇੱਕ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਆਦਮੀ ਰਹਿੰਦਾ ਸੀ ਜੋ ਕ੍ਰਿਸ਼ਨ ਭਗਵਾਨ ਦਾ ਬਹੁਤ ਵੱਡਾ ਤੇ ਪਿਆਰਾ ਭਗਤ ਸੀ, ਜੋ ਕਦੇ ਵੀ ਪਰਮਾਤਮਾ ਦਾ ਨਾਮ ਦਿਲੋਂ ਨਹੀਂ ਵਿਸਾਰਦਾ ਸੀ। ਉੱਠਦੇ ਬਹਿੰਦੇ, ਸੌਂਦੇ ਜਾਗਦੇ ਉਹ ਭਗਤੀ ਕਰਦਾ ਰਹਿੰਦਾ ਸੀ। ਪਰ ਉਹਦੇ ਨਾਲ ਇੱਕ ਪ੍ਰੋਬਲਮ ਸੀ, ਉਹਦੀ ਜ਼ਿੰਦਗੀ ਵਿੱਚੋਂ ਮੁਸ਼ਕਲਾਂ ਖਤਮ ਨਹੀਂ ਹੋ ਰਹੀਆਂ ਸਨ। ਇੱਕ ਦੇ ਬਾਅਦ ਇੱਕ ਮੁਸੀਬਤ ਉਹਦੀ ਜ਼ਿੰਦਗੀ ਵਿੱਚ ਆਈ ਹੀ ਜਾ ਰਹੀ ਸੀ। ਕਦੇ ਕੋਈ ਘਰ ਵਿੱਚ ਬਿਮਾਰ ਹੋ ਜਾਂਦਾ ਸੀ, ਕਦੇ ਉਹਦੀ ਤਨਖਾਹ ਦੇ ਨਾਲ ਘਰ ਵਿੱਚ ਪੂਰੀ ਨਹੀਂ ਪੈਂਦੀ ਸੀ, ਕਦੇ ਕੰਮ 'ਤੇ ਝਗੜਾ ਹੋ ਜਾਂਦਾ ਸੀ, ਕਦੇ ਬੌਸ ਦੇ ਨਾਲ ਅਣਬਣ ਹੋ ਜਾਂਦੀ ਸੀ। ਉਹ ਭਗਤ ਜੋ ਲੋਕ ਪਰਮਾਤਮਾ ਨੂੰ ਨਹੀਂ ਮੰਨਦੇ ਸਨ, ਉਹਦਾ ਸੇਵਾ ਸਿਮਰਨ ਨਹੀਂ ਕਰਦੇ ਸਨ, ਉਹਨਾਂ ਨੂੰ ਦੇਖਦਾ ਸੀ ਤੇ ਸੋਚਦਾ ਸੀ ਕਿ ਜੋ ਲੋਕ ਪਰਮਾਤਮਾ ਨੂੰ ਨਹੀਂ ਮੰਨਦੇ, ਉਹਦਾ ਸਿਮਰਨ ਨਹੀਂ ਕਰਦੇ, ਉਹ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਗੁਜ਼ਾਰ ਰਹੇ ਹਨ, ਉਹ ਆਪਣੀ ਜ਼ਿੰਦਗੀ ਵਿੱਚ ਐਸ਼ ਕਰ ਰਹੇ ਹਨ, ਤੇ ਮੈਂ ਤਾਂ ਪਰਮਾਤਮਾ ਦਾ ਇੰਨਾ ਸੇਵਾ ਸਿਮਰਨ ਕਰਦਾ ਹਾਂ, ਉਹਦਾ ਨਾਮ ਜਪਦਾ ਹਾਂ, ਉਹਦੇ ਰਾਹ 'ਤੇ ਚੱਲਦਾ ਹਾਂ, ਤਾਂ ਫਿਰ ਮੇਰੇ ਨਾਲ ਇੰਨਾ ਬੁਰਾ ਕਿਉਂ ਹੋ ਰਿਹਾ ਹੈ? ਤੇ ਉਹਦੇ ਆਸੇ-ਪਾਸੇ ਦੇ ਲੋਕ, ਉਹਦੇ ਯਾਰ ਦੋਸਤ ਉਸ ਨੂੰ ਹਮੇਸ਼ਾ ਮੋਟੀਵੇਟ ਕਰਦੇ ਰਹਿੰਦੇ ਸੀ ਕਿ ਤੇਰਾ ਸਭ ਕੁਝ ਚੰਗਾ ਹੀ ਹੋਵੇਗਾ, ਤੂੰ ਪਰਮਾਤਮਾ ਦਾ ਇੰਨਾ ਸੇਵਾ ਸਿਮਰਨ ਕਰਦਾ ਹੈ, ਪਰਮਾਤਮਾ ਕਦੇ ਤੇਰਾ ਮਾੜਾ ਥੋੜ੍ਹੀ ਹੋਣ ਦੇਵੇਗਾ, ਨਾਲੇ ਤੂੰ ਬਹੁਤ ਚੰਗਾ ਤੇ ਦਿਲ ਦਾ ਸਾਫ਼ ਹੈ, ਤੇ ਇੱਕ ਗੱਲ ਹਮੇਸ਼ਾ ਯਾਦ ਰੱਖ, ਚੰਗਿਆਂ ਦੇ ਨਾਲ ਹਮੇਸ਼ਾ ਚੰਗਾ ਹੀ ਹੁੰਦਾ ਹੈ। ਪਰ ਉਹ ਹੁਣ ਪਰਮਾਤਮਾ ਤੋਂ ਥੋੜ੍ਹੀ ਦੂਰੀ ਜਿਹੀ ਬਣਾਉਣ ਲੱਗਾ ਸੀ। ਉਸ ਨੂੰ ਹੁਣ ਇਹ ਲੱਗਣ ਲੱਗਾ ਸੀ ਕਿ ਪਰਮਾਤਮਾ ਪਤਾ ਨਹੀਂ ਮੇਰੇ ਕੋਲੋਂ ਕੀ ਚਾਹੁੰਦਾ ਹੈ। ਇੱਕ ਦਿਨ ਉਹਦਾ ਆਫਿਸ ਦੇ ਵਿੱਚ ਝਗੜਾ ਹੋਇਆ ਤੇ ਉਹਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਉਹ ਘਰ ਆਇਆ ਤੇ ਭਗਵਾਨ ਦੇ ਅੱਗੇ ਦੋ ਘੰਟੇ ਤੱਕ ਬੈਠਾ ਰਿਹਾ, ਪੂਜਾ ਪਾਠ ਕਰਦਾ ਰਿਹਾ ਤੇ ਅਰਦਾਸ ਕਰਕੇ ਭਗਵਾਨ ਨੂੰ ਇਹੀ ਕਹਿੰਦਾ ਰਿਹਾ ਕਿ ਹੇ ਭਗਵਾਨ, ਅੱਜ ਤੁਸੀਂ ਮੇਰੇ ਸੁਪਨੇ ਵਿੱਚ ਆਉਣਾ ਹੈ, ਮੈਨੂੰ ਦਰਸ਼ਨ ਦੇਣੇ ਹਨ, ਮੈਂ ਤੁਹਾਡੇ ਨਾਲ ਗੱਲਾਂ ਕਰਨੀਆਂ ਚਾਹੁੰਦਾ ਹਾਂ, ਮੇਰੇ ਮਨ ਵਿੱਚ ਬਹੁਤ ਸਾਰੇ ਸਵਾਲ ਹਨ, ਤੁਹਾਡਾ ਭਗਤ ਅੱਜ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹੈ, ਸੰਕਟ ਵਿੱਚ ਆ ਗਿਆ ਹੈ, ਅੱਜ ਤੁਸੀਂ ਮੇਰੇ ਸੁਪਨੇ ਵਿੱਚ ਆਓ। ਇਹੀ ਅਰਦਾਸ ਕਰਦਾ ਕਰਦਾ ਉਹ ਸੌਂ ਗਿਆ ਤੇ ਕਮਾਲ ਦੀ ਗੱਲ ਇਹ ਹੋਈ ਕਿ ਭਗਵਾਨ ਕ੍ਰਿਸ਼ਨ ਉਹਦੇ ਸੁਪਨੇ ਦੇ ਵਿੱਚ ਪ੍ਰਗਟ ਹੋਏ ਤੇ ਜਿਵੇਂ ਹੀ ਉਸ ਨੂੰ ਭਗਵਾਨ ਦਿਸੇ ਤੇ ਉਹਦੇ ਕੋਲ ਤਾਂ ਭੰਡਾਰ ਸੀ ਸਮੱਸਿਆਵਾਂ ਦਾ, ਉਹ ਬਸ ਬੋਲਦਾ ਹੀ ਚਲਾ ਗਿਆ। ਬੋਲਦੇ ਬੋਲਦੇ ਉਹ ਕਹਿਣ ਲੱਗਾ ਕਿ ਭਗਵਾਨ, ਹੁਣ ਦੱਸੋ ਮੈਂ ਕੀ ਕਰਾਂ? ਮੈਂ ਆਪਣੇ ਆਸੇ-ਪਾਸੇ ਲੋਕਾਂ ਨੂੰ ਦੇਖਦਾ ਹਾਂ ਜੋ ਪਰਮਾਤਮਾ ਨੂੰ ਬਿਲਕੁਲ ਨਹੀਂ ਮੰਨਦੇ, ਉਹਦੇ ਰਾਹ 'ਤੇ ਨਹੀਂ ਚੱਲਦੇ, ਨਾ ਸੇਵਾ ਸਿਮਰਨ ਕਰਦੇ ਹਨ। ਉਹ ਤਾਂ ਆਪਣੀ ਜ਼ਿੰਦਗੀ ਵਿੱਚ ਐਸ਼ ਕਰ ਰਹੇ ਹਨ, ਮੌਜਾਂ ਲੁੱਟ ਰਹੇ ਹਨ, ਤੇ ਮੈਂ ਚੰਗੇ ਕਰਮ ਕਰਨ ਵਾਲਾ ਬੰਦਾ, ਸੇਵਾ ਸਿਮਰਨ ਕਰਨ ਵਾਲਾ ਬੰਦਾ ਮੁਸ਼ਕਲਾਂ ਦੇ ਨਾਲ ਘਿਰਿਆ ਹੋਇਆ ਹਾਂ। ਮੈਨੂੰ ਇੱਕ ਤੋਂ ਬਾਅਦ ਇੱਕ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਮੈਨੂੰ ਸਮਝ ਨਹੀਂ ਆ ਰਿਹਾ ਕਿ ਤੁਸੀਂ ਮੇਰੇ ਤੋਂ ਕੀ ਚਾਹੁੰਦੇ ਹੋ। ਭਗਵਾਨ ਭਗਤ ਦੀਆਂ ਗੱਲਾਂ ਸੁਣ ਕੇ ਮੁਸਕਰਾਉਂਦੇ ਹੋਏ ਬੋਲੇ ਕਿ ਇਹ ਤਾਂ ਨਿਯਤੀ ਦਾ ਚੱਕਰ ਹੈ, ਜ਼ਿੰਦਗੀ ਦਾ ਇਹ ਅਸੂਲ ਹੈ, ਕਦੇ ਧੁੱਪ ਕਦੇ ਛਾਂ, ਕਦੇ ਸੁੱਖ ਕਦੇ ਦੁੱਖ। ਇਹ ਤਾਂ ਵਕਤ ਦਾ ਪਹੀਆ ਹੈ, ਘੁੰਮਦਾ ਹੀ ਰਹਿੰਦਾ ਹੈ। ਨਫੇ ਨੁਕਸਾਨ, ਦੁੱਖ ਸੁੱਖ ਤਾਂ ਸਹਿਣੇ ਹੀ ਪੈਂਦੇ ਹਨ, ਇਹ ਤਾਂ ਕਰਮ ਚੱਕਰ ਹੈ। ਤਾਂ ਭਗਤ ਨੇ ਭਗਵਾਨ ਨੂੰ ਕਿਹਾ ਕਿ ਮੈਨੂੰ ਨਹੀਂ ਪਤਾ, ਮੈਨੂੰ ਤਾਂ ਤੁਸੀਂ ਹੱਲ ਦੱਸੋ, ਮੈਨੂੰ ਤਾਂ ਹੁਣੇ ਹੀ ਸੋਲਿਊਸ਼ਨ ਚਾਹੀਦਾ ਹੈ। ਭਗਤ ਦੀਆਂ ਨਾਦਾਨ ਜਿਹੀਆਂ ਗੱਲਾਂ ਸੁਣ ਕੇ ਭਗਵਾਨ ਨੇ ਸੋਚਿਆ ਕਿ ਜੇਕਰ ਇਹ ਇੰਨਾ ਮੰਗ ਹੀ ਰਿਹਾ ਹੈ ਤਾਂ ਚਲੋ ਇਸ ਨੂੰ ਸੋਲਿਊਸ਼ਨ ਦੇ ਹੀ ਦਿੰਦੇ ਹਾਂ। ਤਾਂ ਭਗਵਾਨ ਨੇ ਜਿੱਥੇ ਉਸ ਭਗਤ ਨੂੰ ਸੁਪਨੇ ਵਿੱਚ ਦਰਸ਼ਨ ਦਿੱਤੇ ਸਨ, ਉੱਥੇ ਭਗਵਾਨ ਦੇ ਪਿੱਛੇ ਇੱਕ ਬਹੁਤ ਵੱਡਾ ਬੋਹੜ ਦਾ ਦਰਖਤ ਲੱਗਾ ਹੋਇਆ ਸੀ। ਭਗਵਾਨ ਨੇ ਭਗਤ ਨੂੰ ਪੁੱਛਿਆ ਕਿ ਤੈਨੂੰ ਉਹ ਬੋਹੜ ਦਿਖਾਈ ਦੇ ਰਿਹਾ ਹੈ? ਤਾਂ ਭਗਤ ਨੇ ਕਿਹਾ ਹਾਂ। ਤਾਂ ਭਗਵਾਨ ਨੇ ਕਿਹਾ ਕਿ ਤੇਰੀਆਂ ਜਿੰਨੀਆਂ ਵੀ ਸਮੱਸਿਆਵਾਂ ਹਨ, ਉਹਨਾਂ ਸਾਰੀਆਂ ਨੂੰ ਕਾਗਜ਼ 'ਤੇ ਲਿਖ ਕੇ ਪਰਚੀਆਂ ਬਣਾ ਤੇ ਉਹਨਾਂ ਨੂੰ ਇੱਕ ਪੋਟਲੀ ਵਿੱਚ ਪਾ ਕੇ ਉਸ ਦਰਖਤ ਦੇ ਨਾਲ ਬੰਨ੍ਹ ਕੇ ਆ ਜਾ, ਤੇਰੀਆਂ ਸਭ ਸਮੱਸਿਆਵਾਂ ਗਾਇਬ ਹੋ ਜਾਣਗੀਆਂ, ਤੇਰੀਆਂ ਸਭ ਸਮੱਸਿਆਵਾਂ ਅੱਜ ਹੀ ਖਤਮ ਹੋ ਜਾਣਗੀਆਂ। ਭਗਤ ਨੇ ਸੋਚਿਆ ਕਿ ਇਹ ਹੋਈ ਨਾ ਗੱਲ, ਅੱਜ ਮੈਨੂੰ ਮੇਰੀ ਭਗਤੀ ਦਾ ਫਲ ਮਿਲਣ ਲੱਗਾ ਹੈ, ਭਗਵਾਨ ਨੇ ਮੇਰੇ 'ਤੇ ਕਿਰਪਾ ਕੀਤੀ ਹੈ। ਤਾਂ ਉਹ ਭਗਵਾਨ ਨੂੰ ਕਹਿਣ ਲੱਗਾ ਕਿ ਮੈਂ ਹੁਣੇ ਹੀ ਜਾਂਦਾ ਹਾਂ। ਭਗਵਾਨ ਨੇ ਉਸ ਨੂੰ ਕਿਹਾ, ਪਰ ਮੇਰੀ ਇੱਕ ਸ਼ਰਤ ਹੈ, ਜਦੋਂ ਤੂੰ ਉੱਥੇ ਪੋਟਲੀ ਬੰਨ੍ਹੇਗਾ ਤੇ ਵਾਪਸ ਆਵੇਂਗਾ ਤਾਂ ਤੈਨੂੰ ਤੇਰੀ ਪੋਟਲੀ ਦੇ ਬਦਲੇ ਵਿੱਚ ਇੱਕ ਪੋਟਲੀ ਉੱਥੋਂ ਲੈ ਕੇ ਆਉਣੀ ਪਵੇਗੀ। ਇਹ ਐਕਸਚੇਂਜ ਆਫਰ ਹੈ ਤੇ ਬਸ ਤੇਰੇ ਲਈ ਹੀ ਹੈ। ਤਾਂ ਭਗਤ ਨੇ ਕਿਹਾ ਕਿ ਠੀਕ ਹੈ। ਉਸਨੇ ਜਲਦੀ ਜਲਦੀ ਆਪਣੀਆਂ ਜਿੰਨੀਆਂ ਵੀ ਸਮੱਸਿਆਵਾਂ ਸਨ ਉਹਨਾਂ ਨੂੰ ਪਰਚੀ ਉੱਤੇ ਲਿਖਿਆ, ਉਹਨਾਂ ਦੀਆਂ ਪਰਚੀਆਂ ਬਣਾ ਕੇ ਉਸਨੇ ਪੋਟਲੀ ਵਿੱਚ ਬੰਨ੍ਹੀਆਂ ਤੇ ਉਹ ਦਰਖਤ ਦੇ ਕੋਲ ਪਹੁੰਚ ਗਿਆ। ਜਾ ਕੇ ਉਸਨੇ ਪੋਟਲੀ ਨੂੰ ਦਰਖਤ ਦੇ ਨਾਲ ਬੰਨ੍ਹ ਦਿੱਤਾ। ਉਹ ਬਹੁਤ ਜ਼ਿਆਦਾ ਖੁਸ਼ ਸੀ, ਐਕਸਾਈਟਡ ਸੀ ਤੇ ਜਿਵੇਂ ਹੀ ਉਸਨੇ ਪੋਟਲੀ ਨੂੰ ਦਰਖਤ ਦੇ ਨਾਲ ਬੰਨ੍ਹਿਆ, ਉਹਦੀ ਉਹ ਪੋਟਲੀ ਗਾਇਬ ਹੋ ਗਈ। ਇਹ ਦੇਖ ਕੇ ਉਹ ਭਗਤ ਬਹੁਤ ਜ਼ਿਆਦਾ ਖੁਸ਼ ਹੋਇਆ ਤੇ ਸੋਚਣ ਲੱਗਾ ਕਿ ਹੁਣ ਮੇਰੀਆਂ ਸਭ ਪ੍ਰੋਬਲਮਾਂ ਖਤਮ ਹੋ ਜਾਣਗੀਆਂ ਤੇ ਹੁਣ ਮੇਰੀ ਜ਼ਿੰਦਗੀ ਵਿੱਚ ਸਭ ਕੁਝ ਵਧੀਆ ਹੀ ਵਧੀਆ ਹੋਵੇਗਾ, ਹੁਣ ਮੈਂ ਵੀ ਆਪਣੀ ਜ਼ਿੰਦਗੀ ਵਿੱਚ ਐਸ਼ ਕਰਾਂਗਾ। ਤੇ ਉਹ ਖੁਸ਼ੀ ਨਾਲ ਝੂਮਣ ਲੱਗਾ। ਤੇ ਫਿਰ ਜਿਵੇਂ ਹੀ ਉਹ ਵਾਪਸ ਆਉਣ ਲੱਗਾ ਤਾਂ ਉਸਨੂੰ ਯਾਦ ਆਇਆ ਕਿ ਮੈਂ ਇੱਥੋਂ ਇੱਕ ਪੋਟਲੀ ਲੈ ਕੇ ਜਾਣੀ ਹੈ। ਤਾਂ ਉਹ ਸੋਚਣ ਲੱਗਾ ਕਿ ਕਿਹੜੀ ਪੋਟਲੀ ਚੁੱਕਾਂ, ਉੱਥੇ ਬਹੁਤ ਸਾਰੀਆਂ ਪੋਟਲੀਆਂ ਪਈਆਂ ਸਨ। ਤਾਂ ਉਸਨੇ ਸਭ ਤੋਂ ਛੋਟੀ ਪੋਟਲੀ ਲੱਭੀ ਤੇ ਪੋਟਲੀ ਚੁੱਕ ਕੇ ਉਹ ਜਿਵੇਂ ਹੀ ਉਸਨੂੰ ਖੋਲ੍ਹਣ ਲੱਗਾ ਤਾਂ ਉਹਦੇ ਮਨ ਵਿੱਚ ਖਿਆਲ ਆਇਆ ਕਿ ਇਹਦੇ ਵਿੱਚ ਕੋਈ ਲਾਇਲਾਜ ਬਿਮਾਰੀ ਹੀ ਨਾ ਹੋਵੇ ਜਿਹਦੇ ਨਾਲ ਮੇਰੀ ਜਾਨ ਹੀ ਨਾ ਚਲੀ ਜਾਵੇ। ਇਹ ਸੋਚ ਕੇ ਉਸਨੇ ਉਹ ਪੋਟਲੀ ਉੱਥੇ ਹੀ ਰੱਖ ਦਿੱਤੀ। ਉਸਨੇ ਫਿਰ ਦੂਜੀ ਛੋਟੀ ਪੋਟਲੀ ਲੱਭੀ ਤੇ ਉਹ ਜਿਵੇਂ ਹੀ ਉਸਨੂੰ ਖੋਲ੍ਹਣ ਲੱਗਾ ਤਾਂ ਉਹ ਸੋਚਣ ਲੱਗਾ ਕਿ ਕਿਤੇ ਇਹਦੇ ਵਿੱਚ ਇਹ ਨਾ ਲਿਖਿਆ ਹੋਵੇ ਕਿ ਮੇਰੇ ਕਿਸੇ ਕਰੀਬੀ ਦੀ ਮੌਤ ਹੋਣ ਵਾਲੀ ਹੈ। ਉਸਨੇ ਡਰ ਦੇ ਮਾਰੇ ਉਹ ਪੋਟਲੀ ਨੂੰ ਵੀ ਉੱਥੇ ਹੀ ਰੱਖ ਦਿੱਤਾ।
ਤੇ ਫਿਰ ਜਿਵੇਂ ਹੀ ਉਹ ਤੀਜੀ ਪੋਟਲੀ ਨੂੰ ਚੁੱਕਣ ਲੱਗਾ ਤਾਂ ਉਹ ਡਰ ਗਿਆ ਤੇ ਸੋਚਣ ਲੱਗਾ ਕਿ ਕਿਤੇ ਇਹਦੇ ਵਿੱਚ ਇਸ ਤਰ੍ਹਾਂ ਨਾ ਲਿਖਿਆ ਹੋਵੇ ਕਿ ਮੇਰੇ ਕਿਸੇ ਕਰੀਬੀ ਨੂੰ ਕੋਈ ਵੱਡੀ ਬਿਮਾਰੀ ਲੱਗਣ ਵਾਲੀ ਹੈ, ਜਿਹਦੇ ਨਾਲ ਉਹ ਪੂਰੀ ਜ਼ਿੰਦਗੀ ਪਰੇਸ਼ਾਨ ਰਵੇ, ਦੁਖੀ ਰਵੇ, ਮੰਜੇ 'ਤੇ ਪਿਆ ਰਵੇ। ਉਸਨੇ ਉਹ ਪੋਟਲੀ ਵੀ ਉੱਥੇ ਹੀ ਛੱਡ ਦਿੱਤੀ ਤੇ ਹੁਣ ਉਹ ਆਪਣੇ ਵਾਲੀ ਪੋਟਲੀ ਨੂੰ ਹੀ ਲੱਭਣ ਲੱਗਾ ਸੀ ਜੋ ਕਿ ਗਾਇਬ ਹੋ ਗਈ ਸੀ। ਤੇ ਹੁਣ ਉਹ ਚਿੱਲਾਉਣ ਲੱਗਾ ਤੇ ਕਹਿਣ ਲੱਗਾ ਕਿ ਹੇ ਭਗਵਾਨ, ਇਹ ਤੁਹਾਡਾ ਕਿਹੋ ਜਿਹਾ ਆਫਰ ਹੈ? ਮੈਨੂੰ ਤੁਹਾਡਾ ਆਫਰ ਨਹੀਂ ਚਾਹੀਦਾ, ਬਸ ਮੈਨੂੰ ਤਾਂ ਮੇਰੀ ਪੋਟਲੀ ਵਾਪਸ ਕਰ ਦਿਓ, ਮੈਂ ਲੈ ਕੇ ਜਾਂਦਾ ਹਾਂ ਤੇ ਮੁਸ਼ਕਲਾਂ ਦੇ ਨਾਲ ਨਜਿੱਠਣਾ ਸਿੱਖਦਾ ਹਾਂ, ਮੁਸ਼ਕਲਾਂ ਨੂੰ, ਪ੍ਰੋਬਲਮਾਂ ਨੂੰ ਹੈਂਡਲ ਕਰਨਾ ਸਿੱਖਦਾ ਹਾਂ, ਲੜਨਾ ਸਿੱਖਦਾ ਹਾਂ, ਮੈਨੂੰ ਤੁਹਾਡਾ ਐਕਸਚੇਂਜ ਆਫਰ ਨਹੀਂ ਚਾਹੀਦਾ। ਉਹਦੀ ਗੱਲ ਸੁਣ ਕੇ ਭਗਵਾਨ ਮੁਸਕਰਾਏ ਤੇ ਕਹਿਣ ਲੱਗੇ ਕਿ ਮੈਂ ਵੀ ਤੈਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਦੇਰ ਨਾਲ ਹੀ ਸਹੀ ਪਰ ਤੈਨੂੰ ਸਮਝ ਆ ਗਈ। ਤੇ ਫਿਰ ਉਸ ਭਗਤ ਦੀ ਅੱਖ ਖੁੱਲ੍ਹ ਗਈ ਤੇ ਉਸਨੇ ਭਗਵਾਨ ਦਾ ਸ਼ੁਕਰੀਆ ਅਦਾ ਕੀਤਾ ਆਪਣੀ ਜ਼ਿੰਦਗੀ ਦੇ ਲਈ ਤੇ ਉਹਦੀ ਸੋਚ ਨੂੰ ਬਦਲਣ ਦੇ ਲਈ। ਦੋਸਤੋ, ਦੁੱਖ ਸੁੱਖ, ਧੁੱਪ ਛਾਂ, ਨਫੇ ਨੁਕਸਾਨ, ਇਹ ਜ਼ਿੰਦਗੀ ਦੇ ਕੁਦਰਤ ਦੇ ਪ੍ਰਗਤੀ ਦੇ ਨਿਯਮ ਹਨ। ਇਹ ਸਮੇਂ ਦਾ ਚੱਕਰ ਹੈ, ਨਿਯਤੀ ਦਾ ਪਹੀਆ ਹੈ, ਇਹ ਚੱਲਦਾ ਹੀ ਰਹਿੰਦਾ ਹੈ। ਬਾਬੇ ਨਾਨਕ ਨੇ ਵੀ ਬਾਣੀ ਵਿੱਚ ਕਿਹਾ ਹੈ, ਨਾਨਕ ਦੁਖੀਆ ਸਭ ਸੰਸਾਰ। ਇਸ ਦੁਨੀਆ ਵਿੱਚ ਜੋ ਧਨਾਢ ਆਦਮੀ ਹੈ ਉਹ ਵੀ ਦੁਖੀ ਹੈ, ਜੋ ਗਰੀਬ ਹੈ ਉਹ ਵੀ ਦੁਖੀ ਹੈ। ਬਸ ਸੁਖੀ ਹੈ ਸਿਰਫ ਉਹ ਜੋ ਪਰਮਾਤਮਾ ਦਾ ਨਾਮ ਜਪਦਾ ਹੈ, ਪਰਮਾਤਮਾ ਦੇ ਰਾਹ 'ਤੇ ਚੱਲਦਾ ਹੈ ਤੇ ਆਪਣੀ ਸੋਚ ਨੂੰ, ਆਪਣੇ ਆਪ ਨੂੰ ਪਰਮਾਤਮਾ ਦੇ ਅਕੋਰਡਿੰਗ ਚਲਾਉਂਦਾ ਹੈ। ਜੋ ਆਪਣੀ ਜ਼ਿੰਦਗੀ ਨੂੰ, ਆਪਣੀ ਸੋਚ ਨੂੰ, ਆਪਣੇ ਤਨ ਮਨ ਧਨ ਨੂੰ ਪਰਮਾਤਮਾ ਦੇ ਹੱਥਾਂ ਵਿੱਚ ਸੌਂਪ ਦਿੰਦਾ ਹੈ ਤੇ ਉਹ ਪਰਮਾਤਮਾ ਵੀ ਆਪਣੇ ਭਗਤ ਨੂੰ ਗਲਤ ਰਾਹ 'ਤੇ ਜਾਣ ਨਹੀਂ ਦਿੰਦਾ, ਉਸ ਨੂੰ ਜ਼ਿੰਦਗੀ ਵਿੱਚ ਪ੍ਰੋਬਲਮਾਂ ਦਾ ਸਾਹਮਣਾ ਕਰਨ ਨਹੀਂ ਦਿੰਦਾ। ਤੇ ਜੇਕਰ ਉਹਦੀ ਜ਼ਿੰਦਗੀ ਵਿੱਚ ਕਰਮਾਂ ਦੇ ਲੇਖੇ ਜੋਖੇ ਦੇ ਕਾਰਨ ਪ੍ਰੋਬਲਮਾਂ, ਮੁਸ਼ਕਲਾਂ, ਮੁਸੀਬਤਾਂ ਆਉਂਦੀਆਂ ਵੀ ਹਨ ਤਾਂ ਭਗਵਾਨ ਕਦੇ ਵੀ ਆਪਣੇ ਸੱਚੇ ਭਗਤ ਦਾ ਸਾਥ ਨਹੀਂ ਛੱਡਦਾ। ਹਰੇਕ ਮੁਸ਼ਕਲ ਦੇ ਵਿੱਚ ਉਹਦਾ ਸਾਥ ਦਿੰਦਾ ਹੈ, ਉਹਦੇ ਨਾਲ ਉਹਦਾ ਹੱਥ ਫੜ ਕੇ ਖੜ੍ਹਾ ਰਹਿੰਦਾ ਹੈ ਤੇ ਵੱਡੀ ਤੋਂ ਵੱਡੀ ਮੁਸ਼ਕਲ ਵਿੱਚੋਂ, ਅੱਗ ਦੇ ਦਰਿਆ ਵਿੱਚੋਂ ਵੀ ਆਪਣੇ ਭਗਤ ਨੂੰ ਕੱਢ ਲੈਂਦਾ ਹੈ। ਸੋ ਦੋਸਤੋ, ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਆਉਣਗੀਆਂ, ਸਮੱਸਿਆਵਾਂ ਆਉਣਗੀਆਂ, ਚੇਂਜਸ ਆਉਣਗੇ, ਪ੍ਰੋਬਲਮਾਂ ਆਉਣਗੀਆਂ, ਪਰ ਸਵਾਲ ਇਹ ਹੈ ਕਿ ਤੁਸੀਂ ਉਹਨਾਂ ਦੇ ਨਾਲ ਲੜਨ ਦੇ ਲਈ ਤਿਆਰ ਹੋ? ਕੀ ਤੁਸੀਂ ਉਹਨਾਂ ਪ੍ਰੋਬਲਮਾਂ ਦੇ ਨਾਲ ਨਜਿੱਠਣ ਦੇ ਲਈ ਤਿਆਰ ਹੋ? ਸੋ ਦੋਸਤੋ, ਇਸੀ ਜਨਮ ਮੇਂ ਇਹ ਦੋ ਕੰਮ ਕਰੋ, ਇੱਕ ਨਾਮ ਜਪੋ ਔਰ ਪ੍ਰੇਮ ਕਰੋ। किसी जीव का दिल ना दुखाना कभी, मौत याद रखो, मालिक से डरो। ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਇੱਕ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।